ਐਸਾ ਤੀਰ ਕੱਢ ਕੇ ਉਹਨਾਂ ਨੇ ਨਿਸ਼ਾਨੇ ਤੇ ਲਾਇਆ ਕਿ ਸਿੱਧਾ ਡੋਨਲਡ ਟਰੰਪ ਦੀ ਬੱਖੀ 'ਚ ਲੱਗਿਆ ਜਾ ਕੇ। ਚੀਨ ਵਾਲਿਆਂ ਨੇ ਭਾਈ ਸਾਹਿਬ ਤੁਹਾਨੂੰ ਇਹ ਰਾਤੋਂ ਰਾਤ ਇੱਕ ਐਪ ਬਣਾਤੀ ਡੀਪਸੀਕ ਨਾਂ ਦੀ, ਔਰ ਇਹ A I app ਹੈ।
ਹੂੰ ਜੀ।
ਜਿਵੇਂ ਚੈਟ ਜੀਪੀ ਜਿਹੜੇ ਲੋਕਾਂ ਨੇ ਯੂਜ਼ ਕਰਕੇ ਦੇਖਿਆ, ਓਪਨ A I use ਕਰਕੇ ਦੇਖਿਆ, ਉਸੇ ਤਰੀਕੇ ਦੀ ਐਪ ਆ, ਪਰ ਉਸ ਦੇ ਨਾਲੋਂ ਕਿਤੇ ਜ਼ਿਆਦਾ ਬਿਹਤਰ। America ਨੂੰ ਚੈਟ ਜੀਪੀ ਓਪਨ A I ਬਣਾਉਣ ਦੇ ਲਈ ਕਈ ਸਾਲ ਲੱਗੇ ਸੀਗੇ ਤੇ ਕਈ ਸੌ ਬਿਲੀਅਨ ਡਾਲਰ ਦਾ ਖਰਚ ਹੋਇਆ।
ਹੂੰ ਹੂੰ
ਇਹਨਾਂ ਨੇ ਦੋ ਮਹੀਨੇ 'ਚ ਬਣਾਤੀ। ਤੁਸੀਂ ਦੇਖੋ ਇੰਨੀ ਕੁ ਡਾਊਨਲੋਡ ਹੋ ਗਈ ਇਹ ਇੱਕ ਦਿਨ ਦੇ ਵਿੱਚ ਕਿ ਨੰਬਰ ਵਨ ਰੇਟਿੰਗ ਤੇ ਆ ਗਈ ਇਹ।
ਹੂੰ
ਦੂਸਰੇ ਨੰਬਰ ਤੇ ਚੈਟ ਜੀਪੀ ਹੈ ਤੇ ਇਹ ਚੈਟ ਜੀਪੀ ਨੂੰ ਕੱਟ ਕੇ ਨੰਬਰ ਵਨ ਤੇ ਆ ਗਈ ਆ। America ਦੀ ਨੀਂਦ ਤਾਂ ਉੱਡੀ ਹੋਇਆ, ਪਰ America ਨੂੰ ਇੱਕ ਦਿਨ ਦੇ ਵਿੱਚ ਇੱਕ ਟ੍ਰਿਲੀਅਨ ਯੂ ਐਸ ਡਾਲਰ ਦਾ ਘਾਟਾ ਪਿਆ। ਪਰ ਚੀਨ ਨੇ ਦੇਖੋ ਤੁਸੀਂ ਉਹਨਾਂ ਦੀ ਚਿੱਪ ਤੋਂ ਬਿਨਾਂ ਹੀ ਆਪਣੀ ਚਿੱਪ ਬਣਾਈ, ਠੀਕ ਹੈ, ਤੇ ਆਪਣਾ ਸੌਫਟਵੇਅਰ ਆਪਣੀ ਐਪ ਬਣਾ ਕੇ ਲਾਂਚ ਕਰਕੇ ਉਹ ਰੱਖਤੀ ਅਗਲਿਆਂ ਨੇ।
ਹੂੰ ਜੀ।
ਤੇ ਯੂ ਐਸ ਦੀ ਤੇ ਡੋਨਲਡ ਟਰੰਪ ਦੀ ਹਿੱਕ ਤੇ ਪਈ ਆ ਹੁਣ ਡੀਪਸੀਕ। ਚੀਨ ਨੇ ਕੁਝ ਨਹੀਂ ਕੀਤਾ, ਇੱਕ ਐਪ ਬਣਾਈ ਆ। ਐਪ ਬਣਾ ਕੇ ਮਤਲਬ America ਨੂੰ ਸਾਹ ਆਉਣੇ ਔਖੇ ਕਰਤੇ।
ਕਹਿੰਦੇ ਦੁਨੀਆ ਦੇ ਵਿੱਚ ਕੁਝ ਵੀ ਹੋਵੇ ਤੇ ਚੀਨ ਦਾ ਨਾਮ ਨਾ ਆਵੇ, ਇਹ ਤਾਂ ਹੋ ਹੀ ਨਹੀਂ ਸਕਦਾ। ਚੀਨ ਦਾ ਜਦੋਂ ਨਾਮ ਆਉਂਦਾਗਾ ਤੇ ਕੋਈ ਨਾ ਕੋਈ ਨਵਾਂ ਵਿਵਾਦ ਹੁੰਦਾ, ਕੋਈ ਖਬਰ ਹੁੰਦੀ ਹੈ, ਕੋਈ ਚਰਚਾ ਹੁੰਦੀ ਆ। ਤੇ ਇੱਕ ਵਾਰ ਫਿਰ ਚੀਨ ਚਰਚਾ ਦੇ ਵਿੱਚ ਆ। ਰਾਤੇ ਰਾਤ ਚੀਨ ਨੇ ਅਜਿਹਾ ਕੀ ਹੋ ਗਿਆ, ਕੀ ਕਰਤਾ ਕਿ ਪੂਰੀ ਦੁਨੀਆ ਅੱਜ ਚੀਨ ਦੀਆਂ ਗੱਲਾਂ ਕਰ ਰਹੀ ਆ। America ਤੇ ਚੀਨ ਦਾ ਜਿਹੜਾ ਮੁਕਾਬਲਾ ਨਜ਼ਰ ਆ ਰਿਹਾ, ਹਾਲਾਂਕਿ America ਦੇ ਰਾਸ਼ਟਰਪਤੀ ਟਰੰਪ ਦੇ ਵੱਲੋਂ ਇੱਕ ਨਵੇਂ ਪ੍ਰੋਜੈਕਟ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਇਸ ਦੁਨੀਆ ਦਾ ਸਭ ਤੋਂ ਬਿਹਤਰੀਨ ਬੈਸਟ A I ਤਿਆਰ ਕਰਾਂਗੇ। ਪਰ ਚੀਨ ਨੇ ਇਸ ਨੂੰ ਮੈਨੂੰ ਲੱਗਦਾ ਕਿ ਜਿੰਨਾ ਪੈਸਾ ਟਰੰਪ ਲਾ ਰਿਹਾ ਸੀ ਉਦੋਂ ਦਸ ਗੁਣਾ ਸਸਤੇ ਦੇ ਅੰਦਰ A I ਤਿਆਰ ਕੀਤਾ ਗਾ। ਕੀ ਕੁਝ ਇਸ ਦੇ ਵਿੱਚ ਖਾਸ ਆ, ਕੀ ਕੁਝ ਬਿਹਤਰੀਨ ਆ, ਕਿਉਂ ਚੀਨ ਦੀਆਂ ਚਰਚਾਵਾਂ ਹੋ ਰਹੀਆਂ ਨੇ, ਇਸ ਦੇ ਉੱਤੇ ਅਸੀਂ ਵੀ ਚਰਚਾ ਕਰਾਂਗੇ। ਸਾਡੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਨੇ। ਰਾਓ ਜੀ, ਕੱਲ੍ਹ ਪਰਸੋਂ ਆਪਾਂ ਗੱਲਾਂ ਕਰ ਰਹੇ ਸੀ ਕਿ ਟਰੰਪ ਨੇ ਨਜ਼ਾਰਾ ਲਿਆ ਤਾ, ਟਰੰਪ ਜੀ ਸਟਾਰ ਗੇਟ ਲਿਆ ਜੀ, ਪੰਜ ਸੌ ਬਿਲੀਅਨ ਦਾ ਪ੍ਰੋਜੈਕਟ ਆ ਜੀ, ਪਰ ਜਿਹੜੀ ਚੀਨ ਨੇ ਤਾਂ ਕਮਾਲ ਹੀ ਕਰਤੀ।
ਬਿਲਕੁਲ ਕਮਾਲ ਕਰਤੀ ਹੈ। ਤੁਸੀਂ ਦੇਖੋ ਪਤਾ ਵੀ ਨਹੀਂ ਲੱਗਣ ਦਿੱਤਾ ਪੂਰੀ ਦੁਨੀਆ ਨੂੰ, America ਨੂੰ ਤਾਂ ਕੀ ਪਤਾ ਲੱਗਣਾ। ਐਸਾ ਤੀਰ ਕੱਢ ਕੇ ਉਹਨਾਂ ਨੇ ਨਿਸ਼ਾਨੇ ਤੇ ਲਾਇਆ ਕਿ ਸਿੱਧਾ ਡੋਨਲਡ ਟਰੰਪ ਦੀ ਬੱਖੀ 'ਚ ਲੱਗਿਆ ਜਾ ਕੇ, ਤੇ ਉਹ ਹੁਣ ਦੇਖਦਾ ਵੀ ਇਹ ਹੋ ਕੀ ਗਿਆ।
ਹੂੰ
ਚੀਨ ਨੇ ਇੱਕ ਐਸੀ ਐਪ ਬਣਾ ਲਈ ਹੈ, A I app ਹੈ। ਹੁਣ ਤੱਕ ਇਹ ਜਿਹੜੀਆਂ A I app ਜਾਂ ਟੂਲ ਨੇ ਇਹ ਸਾਰੀਆਂ America ਦੀਆਂ ਨੇ, ਚੈਟ ਜੀ ਪੀ ਟੀ ਆਈ ਤੇ ਓਪਨ A I Sam Altman ਦੀ।
ਹੂੰ
ਇਹ ਬਣਾ ਕੇ America ਇਹ ਪੂਰਾ ਚੌੜਾ ਹੋਇਆ ਫਿਰਦਾ ਸੀ ਦੁਨੀਆ ਦੇ ਵਿੱਚ ਕਿ ਹੁਣ A I ਦੇ ਵਿੱਚ ਵੀ ਅਸੀਂ ਸਰਤਾਜ ਹੋਵਾਂਗੇ, ਕਿ A I ਦੇ ਉੱਤੇ ਜਾਊਗੀ ਹੌਲੀ ਹੌਲੀ ਦੁਨੀਆ, ਤਾਂ ਪੂਰੀ ਦੁਨੀਆ ਸਾਡੇ ਤੇ ਨਿਰਭਰ ਰਹੂਗੀ।
ਹੂੰ ਨਿਰਭਰ ਹੋਊਗੀ। ਹੂੰ
ਇਹ ਸੁਪਨੇ ਲੈ ਰਿਹਾ ਸੀ America, ਤੇ ਇਹ ਹੀ ਸੁਪਨਿਆਂ ਦੇ ਵਿੱਚ ਇੱਕ ਉਪਜਿਆ ਸੁਪਨਾ ਡੋਨਲਡ ਟਰੰਪ ਦਾ ਸੀ ਸਟਾਰਗੇਟ ਵਾਲਾ, ਕਿ ਪੂਰਾ A I ਦੇ ਉੱਤੇ ਕਬਜ਼ਾ ਤੇ ਪੂਰਾ America ਦੇ ਵਿੱਚ A I ਦਾ ਪੂਰਾ ਜਾਲ ਵਿਛਾ ਦੇਣਾ ਜਾਂ ਪੂਰਾ ਕੰਟਰੋਲ ਦੇ ਵਿੱਚ ਲੈ ਕੇ ਆਉਣ ਦੇ ਲਈ ਇਹਨੇ ਸਟਾਰਗੇਟ ਦਾ ਪ੍ਰੋਜੈਕਟ ਅਨਾਉਂਸ ਕੀਤਾ।
ਹੂੰ
ਹਾਲਾਂਕਿ ਪ੍ਰੋਜੈਕਟ ਇਹ ਪ੍ਰਾਈਵੇਟ ਹੈ, ਸਰਕਾਰ ਪੈਸਾ ਨਹੀਂ ਲਾਊਗੀ, ਪਰ ਸਰਕਾਰ ਸਹਾਇਤਾ ਕਰੂਗੀ।
ਹੂੰ ਜੀ।
ਓਪਨ ਏ ਚੈਟ ਜੀਪੀ ਵਾਲਿਆਂ ਨੂੰ, ਇਹਨਾਂ ਨੂੰ ਸੌਫਟ ਬੈਂਕ ਜਿਹੜਾ ਕਾਫੀ ਮੰਨਿਆ ਪਰਮੰਨਿਆ ਬੈਂਕ ਆ, ਉਹ ਫਾਈਨਾਂਸ ਕਰ ਰਹੇ ਆ। ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਮਾਈਕਰੋਸਾਫਟ ਦੇ ਵੀ ਨਾਲ ਹੈ। ਤੇ ਇਹ ਸੋਚ ਰਿਹਾ ਸੀ America ਕਿ ਅਸੀਂ ਸਟਾਰਗੇਟ ਦਾ ਪ੍ਰੋਜੈਕਟ ਆ ਜਿਹਦੇ 'ਚ ਇੱਕ ਇੱਕ ਸੌ ਬਿਲੀਅਨ ਇਨਵੈਸਟ ਵੀ ਹੋ ਚੁੱਕਿਆ, ਤੇ ਅਸੀਂ ਐਦਾਂ ਕਰਾਂਗੇ, ਉਹ ਕਰਾਂਗੇ।
ਹੂੰ
ਚੀਨ ਵਾਲਿਆਂ ਨੇ ਭਾਈ ਸਾਹਿਬ ਤੁਹਾਨੂੰ ਇਹ ਰਾਤੋਂ ਰਾਤ ਇੱਕ ਐਪ ਬਣਾਤੀ ਡੀਪ ਸੇਕ ਨਾਂ ਦੀ, ਔਰ ਇਹ A I app ਹੈ।
ਹੂੰ ਜੀ।
ਜਿਵੇਂ ਚੈਟ ਜੀਪੀ ਜਿਹੜੇ ਲੋਕਾਂ ਨੇ ਯੂਜ਼ ਕਰਕੇ ਦੇਖਿਆ, ਓਪਨ A I use ਕਰਕੇ ਦੇਖਿਆ, ਉਸੇ ਤਰੀਕੇ ਦੀ ਐਪ ਆ, ਪਰ ਉਸ ਦੇ ਨਾਲੋਂ ਕਿਤੇ ਜ਼ਿਆਦਾ ਬਿਹਤਰ, ਉਸ ਦੇ ਨਾਲੋਂ ਕਿਤੇ ਮਤਲਬ ਨੱਬੇ ਫੀਸਦੀ ਤੁਸੀਂ ਕਹਿ ਲਓ ਕਿ ਸਸਤੀ।
ਹੂੰ
ਜਿੱਥੇ ਚੈਟ ਜੀਪੀ ਤਾਂ ਲੋਕਾਂ ਨੂੰ ਕੰਮ ਕਰਾਉਣ ਦੇ ਬਦਲੇ ਉਹਨਾਂ ਨੂੰ ਪੈਸੇ ਦੇਣੇ ਪੈਂਦੇ ਆ, ਸਬਸਕ੍ਰਿਪਸ਼ਨ ਲੈਣੀ ਪੈਂਦੀ ਆ, ਇਹਨਾਂ ਦੀ ਸਬਸਕ੍ਰਿਪਸ਼ਨ ਹੈ ਹੀ ਨਹੀਂ, ਇਹ ਫ੍ਰੀ ਹੈ।
ਹੂੰ
ਜਿਵੇਂ ਜੀਓ ਆਇਆ ਸੀਗਾ ਇੰਡੀਆ 'ਚ, ਜੀਓ ਤੋਂ ਪਹਿਲਾਂ ਏਅਰਟੈਲ ਤੇ ਹੋਰ ਕੰਪਨੀਆਂ ਸਾਨੂੰ ਕਿਵੇਂ ਡਾਟਾ ਦਿੰਦੀਆਂ ਸੀ ਕਿ ਸਾਢੇ ਤਿੰਨ ਸੌ ਜਾਂ ਚਾਰ ਸੌ ਦੇ ਵਿੱਚ ਤੁਹਾਨੂੰ ਡਾਟਾ ਮਿਲੂਗਾ।
ਅੱਛਾ। ਹੂੰ
ਜੀਓ ਆਇਆ, ਜੀਓ ਨੇ ਕਿਹਾ ਕਿ ਚੱਕੋ ਡਾਟਾ ਫ੍ਰੀ ਚੱਕੋ, ਸਿਮ ਲਓ ਜੀਓ ਦੇ, ਫ੍ਰੀ ਚੱਕੋ।
ਫ੍ਰੀ ਮਿਲੂਗਾ। ਹੂੰ ਫ੍ਰੀ ਚੱਕ, ਬਿਲਕੁਲ।
ਆਇਆ, ਬਹੁਤ ਸਾਲ ਡੇਢ ਸਾਲ ਲੋਕਾਂ ਨੇ ਫ੍ਰੀ ਚਲਾਇਆ, ਠੀਕ ਹੈ, ਤੇ ਉਸ ਤੋਂ ਬਾਅਦ ਫੇਰ ਜਾ ਕੇ ਕਿਤੇ ਇਹ ਚੀਜ਼ਾਂ ਹੋਈਆਂ। ਇਸੇ ਤਰੀਕੇ ਦੇ ਨਾਲ A I ਦੀ ਦੁਨੀਆ ਦੇ ਵਿੱਚ ਇਹ ਚੀਨ ਨੇ ਕੀਤਾ। ਹਾਈ ਫਲਾਇਰ ਨਾਂ ਦੀ ਕੰਪਨੀ ਹੈ ਇਹ ਚੀਨ ਦੀ, ਲਿਆਂਗ ਵੈਨਫੈਂਗ ਜਿਹੜਾ ਨੌਜਵਾਨ ਆ ਮੁੰਡਾ, ਉਹਦੀ ਕੰਪਨੀ ਹੈ, ਉਹਨੇ ਬਣਾਈ।
ਠੀਕ ਹੈ।
ਤੇ ਤੁਸੀਂ ਯਕੀਨ ਕਰੋ ਕਿ America ਨੂੰ ਚੈਟ ਜੀਪੀ ਓਪਨ ਏ ਬਣਾਉਣ ਦੇ ਲਈ ਕਈ ਸਾਲ ਲੱਗੇ ਸੀਗੇ ਤੇ ਕਈ ਸੌ ਬਿਲੀਅਨ ਡਾਲਰ ਦਾ ਖਰਚ ਹੋਇਆ।
ਹੂੰ ਹੂੰ
ਇਹਨਾਂ ਨੇ ਦੋ ਮਹੀਨੇ 'ਚ ਬਣਾਤੀ। ਦੋ ਮਹੀਨੇ ਕੀ ਹੁੰਦੇ ਨੇ ਰਾਜਦੀਪ?
ਬਿਲਕੁਲ।
ਦੋ ਮਹੀਨਿਆਂ 'ਚ ਤੇ ਪਲੱਸ ਸਿਰਫ ਤੇ ਸਿਰਫ ਛੇ ਮਿਲੀਅਨ ਯੂ ਐਸ ਡਾਲਰ, ਮਤਲਬ ਸੱਠ ਲੱਖ ਯੂ ਐਸ ਡਾਲਰ ਦੇ ਵਿੱਚ ਇਹ ਬਣਾ ਕੇ ਤਿਆਰ ਕਰਤੀ, ਇੰਨੀ ਸਸਤੀ। ਔਰ ਇਹਦਾ ਕੰਪੈਰੀਜ਼ਨ ਵੀ ਲੋਕਾਂ ਨੇ ਕਰਕੇ ਦੇਖਿਆ ਤਾਂ ਇੱਕ ਟ੍ਰਾਇੰਗਲ ਮੂਵ ਕਰਦਾ ਹੋਇਆ ਕਿਹਾ ਗਿਆ, ਕਿਉਂਕਿ ਇਹ ਜਿਹੜੀ ਚੈਟ ਜੀਪੀ ਹੈ ਨਾ, ਉਹ ਜੇਕਰ ਲੋਕਾਂ ਨੂੰ ਨਹੀਂ ਪਤਾ ਤਾਂ ਉਹਦੇ 'ਚ ਕੀ ਹੁੰਦਾ ਸੀ, ਤੁਸੀਂ ਕੋਈ ਮੰਨ ਲਓ ਤੁਸੀਂ ਉਹਨੂੰ ਬਸ ਟਾਸਕ ਦੇਣਾ ਕਿ ਆਹ ਸਬਜੈਕਟ ਹੈ ਜੀ, ਤੂੰ ਇਸ ਸਬਜੈਕਟ ਤੇ ਮੈਨੂੰ ਇੱਕ ਗੀਤ ਲਿਖ ਦੇ, ਮੈਨੂੰ ਇੱਕ ਆਹ ਆਹ ਸਬਜੈਕਟ ਹੈ ਇਹ 'ਤੇ ਕਹਾਣੀ ਲਿਖ ਦੇ, ਇਹ 'ਤੇ ਫਲਾਣਾ ਕੁਛ ਬਣਾ ਦੇ, ਮੈਨੂੰ ਕੁਛ ਬਣਾ ਦੇ, ਆਹ ਸਵਾਲ ਹੈ ਮੈਥ ਦਾ ਹੱਲ ਕਰ ਦੇ, ਮਤਲਬ ਉਹ ਚੀਜ਼ਾਂ ਹੱਲ ਹੋ ਜਾਂਦੀਆਂ ਸੀ।
ਜੀ। ਹੂੰ ਹੂੰ
ਇਸੇ ਕਰਕੇ ਕੰਪੈਰੀਜ਼ਨ ਕੀਤਾ ਜਿਹੜੇ ਲੋਕਾਂ ਨੇ, ਇੱਕ ਪਾਸੇ ਚੈਟ ਜੀਪੀ ਨੂੰ ਰੱਖਿਆ, ਇੱਕ ਪਾਸੇ ਡੀਪ ਸੀਕ ਨੂੰ ਰੱਖਿਆ।
ਹੂੰ
ਉਹਨਾਂ ਦੋਨਾਂ ਨੂੰ ਇੱਕ ਕਮਾਂਡ ਇਹ ਦਿੱਤੀ ਗਈ, ਇੱਕ ਇੱਕ ਮੂਵਿੰਗ ਟ੍ਰਾਇੰਗਲ ਬਣਾਓ ਤੇ ਮੂਵਿੰਗ ਟ੍ਰਾਇੰਗਲ ਦੇ ਵਿੱਚ ਇੱਕ ਰੈੱਡ ਕਲਰ ਦੀ ਬਾਲ ਹੈ ਜਿਹੜੀ ਉਹ ਵੀ ਮੂਵ ਕਰਦੀ ਹੋਵੇ।
ਹੂੰ
ਚੈਟ ਜੀਪੀ ਨੇ ਤਾਂ ਬਣਾਇਆ ਤੇ ਉਹ ਟ੍ਰਾਇੰਗਲ ਬਣਾਇਆ, ਟ੍ਰਾਇੰਗਲ ਘੁੰਮ ਰਿਹਾ, ਪਰ ਜਿਹੜੀ ਉਹ ਰੈੱਡ ਬਾਲ ਆ ਉਹ ਅੰਦਰ ਨਹੀਂ ਕੀਤੀ ਗਈ, ਉਹ ਲਾਈਨ ਤੇ ਹੀ ਰਹੀ ਹੈ।
ਅੰਦਰ ਨਹੀਂ, ਉਹ ਬਾਹਰ ਨਜ਼ਰ ਆ ਰਹੀ ਹੈ। ਹੂੰ
ਜਦੋਂ ਡੀਪਸੀਕ ਨੇ ਉਹ ਚੀਜ਼ ਬਣਾ ਕੇ ਦਿੱਤੀ ਤਾਂ ਉਹ ਕਮਾਲ ਦੀ ਹੈ। ਮਤਲਬ ਉਹ ਟ੍ਰਾਇੰਗਲ ਹੈ, ਟ੍ਰਾਇੰਗਲ ਘੁੰਮ ਰਿਹਾ ਤੇ ਉਹਦੇ ਅੰਦਰ ਜਿਹੜੀ ਬਾਲ ਹੈ ਉਹ ਵੀ ਘੁੰਮ ਰਹੀ ਹੈ। ਤੁਸੀਂ ਇਹ ਤੋਂ ਅੰਦਾਜ਼ਾ ਲਾਓ ਕਿ ਕਿੰਨਾ ਬਿਹਤਰ ਹੈਗਾ ਆ ਚੈਟ ਜੀਪੀ ਤੋਂ। America ਨੂੰ ਇਸੇ ਕਰਕੇ ਤਾਂ ਸੱਟ ਲੱਗੀ ਆ। ਤੇ ਇਹ ਜਿਹੜੀ ਐਪ ਹੈ, ਤੁਸੀਂ ਦੇਖੋ ਇੰਨੀ ਕੁ ਡਾਊਨਲੋਡ ਹੋ ਗਈ ਇਹ ਇੱਕ ਦਿਨ ਦੇ ਵਿੱਚ ਕਿ ਨੰਬਰ ਵਨ ਰੇਟਿੰਗ ਤੇ ਆ ਗਈ ਇਹ।
ਹੂੰ
ਦੂਸਰੇ ਨੰਬਰ ਤੇ ਚੈਟ ਜੀਪੀ ਹੈ ਤੇ ਇਹ ਚੈਟ ਜੀਪੀ ਨੂੰ ਕੱਟ ਕੇ ਨੰਬਰ ਵਨ ਤੇ ਆ ਗਈ ਆ। ਤੇ ਇਸ ਦੇ ਨਾਲ America ਹਿੱਲਿਆ ਤਾਂ ਹੈ, ਅਮਰੀਕਾ ਦੀ ਨੀਂਦ ਤਾਂ ਉੱਡੀ ਹੋਇਆ, ਪਰ America ਨੂੰ ਇੱਕ ਦਿਨ ਦੇ ਵਿੱਚ ਇੱਕ ਟ੍ਰਿਲੀਅਨ ਯੂ ਐਸ ਡਾਲਰ ਦਾ ਘਾਟਾ ਪਿਆ।
ਹੂੰ
ਸਾਡੀ ਇੰਡੀਆ ਦੀ ਤਿੰਨ ਪੁਆਇੰਟ ਪੰਜ ਟ੍ਰਿਲੀਅਨ ਡਾਲਰ ਜੀ ਡੀ ਪੀ ਆ ਤੇ ਉਹਦਾ ਇੱਕ ਤਿਹਾਈ ਹਿੱਸਾ ਇੱਕ ਟ੍ਰਿਲੀਅਨ ਡਾਲਰ ਉਹ America ਦਾ ਇੱਕ ਦਿਨ ਚ ਸਾਫ਼ ਹੋ ਗਿਆ ਰਾਜਦੀਪ।
America ਨੂੰ ਘਾਟਾ ਪੈ ਗਿਆ। ਹੂੰ
ਅੱਛਾ, ਹੁਣ ਦੇਖੋ ਇਹਨਾਂ ਨੇ America ਨੂੰ ਇਹ ਸੀਗਾ ਕਿ ਇਹ ਅਸੀਂ ਟੈਕਨੋਲੋਜੀ ਜਾਵੇ ਨਾ ਕਿਤੇ, ਵੀ ਖਾਸ ਕਰਕੇ ਚੀਨ ਦੇ ਹੱਥ ਤਾਂ ਜ਼ਰੂਰ ਲੱਗਣੀ ਨਹੀਂ ਚਾਹੀਦੀ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਸਾਡੇ ਤੋਂ ਬਾਅਦ ਕੋਈ ਚੀਜ਼ ਬਣਾ ਸਕਦਾ ਤਾਂ ਉਹ ਚਾਈਨਾ ਹੀ ਹੈ।
ਹੂੰ
ਪਿਛਲੇ ਸਾਲ ਜਦੋਂ ਜੋ ਬਾਈਡਨ ਦੀ ਸਰਕਾਰ ਸੀ ਦੋ ਹਜ਼ਾਰ ਤੇਈ ਚ, ਦੋ ਸਾਲ ਪਹਿਲਾਂ, ਇਹਨਾਂ ਨੇ ਜਿਹੜੀ ਐਨਵੀਡੀਆ ਨਾਂ ਦੀ ਇੱਕ ਚਿੱਪ ਬਣਾਉਣ ਵਾਲੀ ਕੰਪਨੀ ਆ America ਦੀ, ਉਹਦੀ ਜਿਹੜੀ ਕੈਪੀਟਲ ਆ ਉਹ ਮਤਲਬ ਬਹੁਤ ਜ਼ਿਆਦਾ ਆ, ਪਤਾ ਹੀ ਨਹੀਂ ਉਹਨਾਂ ਦੇ ਕੋਲ ਕਿੰਨੀ ਕੈਪੀਟਲ ਆ।
ਜੀ, ਹੂੰ
ਐਨਵੀਡੀਆ ਨੂੰ ਜਿਹੜੀ ਚਿੱਪ ਬਣਾਉਂਦੀ ਆ ਸਮਾਰਟ, ਤੇ ਉਹ ਚਿੱਪ ਪ੍ਰੋਸੈਸਿੰਗ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ, ਖਾਸ ਕਰਕੇ ਏ ਆਈ ਟੂਲਸ ਦੇ ਵਿੱਚ। America ਨੇ ਕਿਹਾ ਕਿ ਇਹਦੇ ਐਕਸਪੋਰਟ ਤੇ ਪਾਬੰਦੀ ਲਾ ਦਿਓ, America ਤੋਂ ਬਾਹਰ ਨਹੀਂ ਜਾਣੀ ਚਾਹੀਦੀ। ਫਿਰ ਉਹਨਾਂ ਨੇ ਖਾਸ ਤੌਰ ਤੇ ਇਹ ਕਰਤਾ ਕਿ ਚੀਨ ਨੂੰ ਇਹ ਚੀਜ਼ ਵੇਚਣੀ ਨਹੀਂ ਹੈਗੀ, ਐਨਵੀਡੀਆ ਨੂੰ।
ਠੀਕ ਹੈ,
ਤੇ ਇੱਧਰ ਤਾਂ America ਸੋਚ ਰਿਹਾ ਸੀ ਕਿ ਚਲੋ ਚਿੱਪ ਨਹੀਂ ਜਾਊਗੀ ਤਾਂ America ਚੀਨ ਬਣਾ ਕਿਵੇਂ ਲਊਗਾ, ਪਰ ਚੀਨ ਨੇ ਦੇਖੋ ਤੁਸੀਂ ਉਹਨਾਂ ਦੀ ਚਿੱਪ ਤੋਂ ਬਿਨਾਂ ਹੀ ਆਪਣੀ ਚਿੱਪ ਬਣਾਈ, ਠੀਕ ਹੈ, ਤੇ ਆਪਣਾ ਸੌਫਟਵੇਅਰ ਆਪਣੀ ਐਪ ਬਣਾ ਕੇ ਲਾਂਚ ਕਰਕੇ ਉਹ ਰੱਖਤੀ ਅਗਲਿਆਂ ਨੇ।
ਹੂੰ ਜੀ।
ਤੇ ਯੂ ਐਸ ਦੀ ਤੇ ਡੋਨਲਡ ਟਰੰਪ ਦੀ ਹਿੱਕ ਤੇ ਪਈ ਆ ਹੁਣ ਡੀਪਸੀਕ, ਤੇ ਉਹ ਬੈਠੇ ਦੇਖ ਰਹੇ ਨੇ ਕਿ ਆ ਹੋ ਕੀ ਗਿਆ। ਜਿਹੜੀ ਐਨਵੀਡੀਆ ਕੰਪਨੀ ਹੈ ਚਿੱਪ ਬਣਾਉਣ ਵਾਲੀ ਜਿਹਦੀ ਮੈਂ ਗੱਲ ਕਰਦਾ, ਉਹਦੀ ਜਿਹੜੀ ਕੈਪੀਟਲ ਆ ਉਹਦੇ 'ਚ ਇੱਕ ਦਿਨ 'ਚ ਚੌਦਾਂ ਪਰਸੈਂਟ ਦੀ ਗਿਰਾਵਟ ਆ ਗਈ।
ਹੂੰ
ਮਤਲਬ ਇਸ ਹਿਸਾਬ ਦੇ ਨਾਲ America ਹਿੱਲ ਗਿਆ ਇੱਕ ਤਰੀਕੇ ਦੇ ਨਾਲ। ਤੁਸੀਂ ਸੋਚੋ ਕਿ ਮਤਲਬ ਕਿੱਥੇ ਤਾਂ ਪਹਿਲਾਂ ਕਿਸੇ ਦੇਸ਼ ਨੂੰ ਹਿਲਾਉਣ ਦੇ ਲਈ ਹਮਲੇ ਕੀਤੇ ਜਾਂਦੇ ਸੀ, ਕਦੇ ਕੁਛ ਕੀਤਾ ਜਾਂਦਾ ਸੀ, ਕਦੇ ਹੁਣ ਜਿਵੇਂ America ਕਿਸੇ ਦੇਸ਼ ਨੂੰ ਥੱਲੇ ਲਾਉਣ ਦੇ ਲਈ ਰੋਕਾ ਲਾ ਦਿੰਦਾ ਸੀ ਕਿ ਤੁਹਾਡੇ ਮਾਲ ਤੇ ਅਸੀਂ ਤਾਂ ਜੀ ਇੰਪੋਰਟ ਡਿਊਟੀ ਵਧਾਵਾਂਗੇ ਜੀ, ਇੰਨੀ ਲਾਇਆ ਕਰਾਂਗੇ।
ਹੂੰ ਜੀ ਹੂੰ
ਚੀਨ ਨੇ ਕੁਛ ਨਹੀਂ ਕੀਤਾ, ਇੱਕ ਐਪ ਬਣਾਈ ਹੈ। ਐਪ ਬਣਾ ਕੇ ਮਤਲਬ America ਨੂੰ ਸਾਹ ਆਉਣੇ ਔਖੇ ਕਰਤੇ। ਉਹ ਟਰੰਪ, ਡੋਨਲਡ ਟਰੰਪ, ਜਿਹੜਾ ਹਜੇ ਬੈਠਾ ਹੀ ਹੈ ਰਾਸ਼ਟਰਪਤੀ ਦੀ ਕੁਰਸੀ ਤੇ, ਜਿਹੜਾ ਸੁਪਨੇ ਲੈ ਰਿਹਾ ਸੀ ਕਿ America ਨੂੰ ਅਸੀਂ ਗ੍ਰੇਟ ਫਿਰ ਤੋਂ ਬਣਾ ਦੇਣਾ, America ਇਹ ਕਰ ਦੇਣਾ, ਉਹ ਕਰ ਦੇਣਾ।
ਹੂੰ
ਬਾਈ ਸਾਹਿਬ, ਕਿ ਚਾਈਨਾ ਨੇ ਇਸ ਤਰੀਕੇ ਨਾਲ ਟਿਕਾ ਕੇ ਚਪੇੜ ਜੜੀ ਆ ਨਾ, ਮਤਲਬ ਇਹ ਚਪੇੜ ਆਉਂਦੇ ਕਈ ਮਹੀਨਿਆਂ ਤੱਕ ਤਾਂ ਇਹ ਸੈੱਟ ਹੋਣੀ ਨਹੀਂ, ਨਿਸ਼ਾਨ ਜਾਣਾ ਨਹੀਂ ਜਿਹੜਾ ਚੀਨ ਨੇ ਮਾਰੀ ਆ America ਦੇ ਮੂੰਹ ਤੇ। ਸੋ ਇਹ ਇੱਕ ਬਹੁਤ ਵੱਡੀ ਕਹਿ ਲਓ ਤੁਸੀਂ ਕ੍ਰਾਂਤੀ ਹੈ। ਤੇ America ਜਿਹੜਾ ਕਿ ਉਹ ਜਿੱਥੇ ਉਹਨੂੰ ਪਤਾ ਹੈ ਕਿ ਆਉਣ ਵਾਲੀ ਦੁਨੀਆ ਵੀ ਏ ਆਈ ਤੇ ਹੈ, ਕਿਉਂਕਿ ਹੁਣ ਜਿਹੜੀਆਂ ਅੱਗੇ ਚੱਲਣੇ ਨੇ, ਰੋਬੋਟ ਚੱਲਣੇ ਨੇ,
ਹੂੰ
ਬਿਨਾਂ ਬੰਦਿਆਂ ਤੋਂ ਕਾਰਾਂ ਚੱਲਣੀਆਂ ਨੇ, ਜਾਂ ਕੋਈ ਵੀ ਕੰਮ ਚੱਲਣਾ, ਉਹ ਸਾਰਾ ਏ ਆਈ ਨੇ ਕਰਨਾ, ਤੁਸੀਂ ਤਾਂ ਸਿਰਫ ਉਹਨੂੰ ਕਮਾਂਡ ਦੇਣੀ ਹੈ।
ਜੀ।
ਸੋ ਕਮਾਂਡ ਦੇਣ ਵਾਲਾ ਜਿਹੜਾ ਹੁਣ ਤੱਕ ਦਾ ਸਾਫਟਵੇਅਰ ਟੂਲ ਸੀ, ਉਹ America ਦਾ ਹੀ ਸੀਗਾ।
ਹੂੰ
ਹੁਣ ਚੀਨ ਨੇ ਡੀਪਸੀਕ ਬਣਾ ਲਿਆ, ਠੀਕ ਹੈ, ਪੂਰੀ ਦੁਨੀਆ ਭਰ ਦੇ ਵਿੱਚ ਇਹਨੂੰ ਇੰਸਟਾਲ ਕੀਤਾ ਜਾ ਰਿਹਾ, ਬਣਾਇਆ ਜਾ ਰਿਹਾ, ਲੋਕ ਇਹਦੇ ਤੋਂ ਫਾਇਦਾ ਲੈ ਰਹੇ ਨੇ। ਤੇ ਇਹਦੇ 'ਚ ਹੁਣ America ਬੜੀ ਸ਼ਾਤਰ ਹੈ ਬੜਾ। America ਨੂੰ ਜਦੋਂ ਕੁਝ ਆਪ ਨਹੀਂ ਕਰ ਪਾਉਂਦਾ ਨਾ, ਤਾਂ ਉਹ ਰੋਕ ਦਿੰਦਾ। ਪਿੱਛੇ ਜੇ ਅਸੀਂ ਦੇਖਿਆ ਸੀ ਕਿ ਜਿਹੜੀਆਂ ਚੀਨੀ ਇਲੈਕਟ੍ਰਿਕ ਕਾਰਾਂ ਨੇ, ਜਿਹੜੀਆਂ ਈਵੀਜ਼ ਨੇ, ਪੂਰੀ ਦੁਨੀਆ ਤੇ ਉਹ ਰਾਜ ਕਰਦੀਆਂ ਨੇ। ਹੁਣ ਉਹਨਾਂ ਦੀ ਆਪਾਂ ਪ੍ਰੋਗਰਾਮ ਵੀ ਕੀਤਾ ਸੀ ਇਸ ਤੇ ਕਿ ਕੀਮਤ ਵੀ ਘੱਟ ਹੈ ਤੇ ਉਹ ਟਿਕਾਊ ਵੀ ਜ਼ਿਆਦਾ ਨੇ।
ਹੂੰ ਬਿਲਕੁਲ।
ਅਮਰੀਕੀ ਲੋਕ ਵੀ ਲੈਣ ਲੱਗ ਗਏ, ਤਾਂ America ਨੇ ਚੀਨੀ ਈਵੀ ਕਾਰਾਂ ਤੇ ਬੈਨ ਹੀ ਲਾਤਾ ਕਿ ਤੁਸੀਂ ਇੱਥੇ ਵੇਚ ਨਹੀਂ ਸਕਦੇ। ਐਦਾਂ ਕਰਦਾ America, ਜੇ ਕੰਪੀਟੀਸ਼ਨ ਨਹੀਂ ਹੁੰਦਾ ਤਾਂ ਬੈਨ ਲਾ ਦਿੰਦਾ।
ਹੂੰ ਹੂੰ
ਹੁਣ ਟੈਕ ਦੀ ਦੁਨੀਆ ਦੇ ਵਿੱਚ ਤੁਸੀਂ ਚਲੇ ਜਾਓ, ਗੂਗਲ ਤੋਂ ਲੈ ਕੇ ਫੇਸਬੁੱਕ, YouTube, Insta, WhatsApp, ਇਹ ਤਮਾਮ ਜਿਹੜੀਆਂ ਵੱਡੀਆਂ ਟੈਕ ਕੰਪਨੀਆਂ ਨੇ America ਦੀਆਂ ਨੇ। ਇੱਕੋ ਇੱਕ ਦੁਨੀਆ ਦੀ ਫੇਮਸ ਕੰਪਨੀ ਜਾਂ ਐਪ ਆ ਟਿਕਟੌਕ, ਜਿਹੜੀ ਕਿ ਚੀਨ ਦੀ ਆ।
ਹੂੰ
ਉਹ ਇਹਨਾਂ ਨੇ ਪਹਿਲਾਂ ਨੈਸ਼ਨਲ ਸਿਕਿਉਰਿਟੀ ਦਾ ਮਸਲਾ ਦੇ ਕੇ ਉਹਨੂੰ ਬੰਦ ਕੀਤਾ America 'ਚੋਂ।
ਹੂੰ
America 'ਚੋਂ ਬੰਦ ਕਰਾਉਣ ਤੋਂ ਬਾਅਦ ਇੰਡੀਆ 'ਚ ਵੀ ਉਹ ਬੈਨ ਕਰਵਾਈ, ਉਹ America ਨੇ ਹੀ ਕਰਵਾਈ ਆ ਕਿ ਇਹ ਨਾ ਚੱਲੇ।
ਜੀ। ਹੂੰ
ਤੇ ਹੁਣ ਟਰੰਪ ਵਾਪਸ ਆ ਕੇ ਉਹਨੇ ਚਲਾਉਣ ਤਾਂ ਦੇਤੀ ਆ ਟਿਕਟੌਕ, ਪਰ ਉਹਨੇ ਇੱਕ ਪ੍ਰਪੋਜ਼ਲ ਰੱਖਿਆ ਕਿ ਮੈਂ ਤੁਸੀਂ ਮੈਨੂੰ ਇਹ ਵੇਚ ਦਿਓ। ਮਤਲਬ America ਨਹੀਂ ਚਾਹੁੰਦਾ ਕਿ ਜਿਹੜੀ ਵੀ ਕੋਈ ਬਹੁਤ ਦੁਨੀਆ ਤੇ ਛਾਈ ਹੋਈ ਚੀਜ਼ ਹੈ ਟੈਕਨੋਲੋਜੀ ਦੀ ਦੁਨੀਆ 'ਚ, ਕਿ ਉਹ ਕਿਸੇ ਬਾਹਰੀ ਦੇਸ਼ ਕੋਲ ਰਹੇ। ਹੁਣ ਉਹਨਾਂ ਨੇ ਕਿਹਾ ਕਿ ਤੁਸੀਂ ਸਾਨੂੰ ਵੇਚ ਦਿਓ, ਪਰ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਮਾਲਕ ਹੈ ਚੀਨ ਵਾਲੇ ਉਹ ਉਹ ਵੇਚਣਗੇ ਇਸ ਨੂੰ।
ਹੂੰ
ਦੇਖਦੇ ਆ ਉਹ ਕਿਸ ਤਰੀਕੇ ਨਾਲ ਹੁੰਦਾ। ਪਰ ਆਹ ਜਿਹੜੀ ਚੀਜ਼ ਹੈ ਤੇ America ਹਿੱਲ ਗਿਆ, America ਸੋਚਣ ਤੇ ਮਜਬੂਰ ਹੋ ਗਿਆ ਕਿ ਇਹ ਆਖਿਰ ਚੀਨ ਨੇ ਕੀਤਾ ਤਾਂ ਕੀਤਾ ਕਿਵੇਂ, ਕਿਉਂਕਿ ਅਸੀਂ ਤਾਂ ਚਿੱਪਾਂ ਵੀ ਰੋਕ ਲਈਆਂ ਸੀ ਵੀ ਜਿਹਦੇ ਨਾਲ ਇਹ ਚੀਜ਼ਾਂ ਬਣਨੀਆਂ ਸੀ, ਪਰ ਫਿਰ ਵੀ ਚੀਨ ਨੇ ਬਣਾ ਲਿਆ।
ਹੂੰ
ਕਿਉਂਕਿ ਚੀਨ ਤੁਸੀਂ ਮੰਨ ਲਓ ਕਿ ਕਾਪੀ ਕੱਟ ਪੇਸਟ ਦੇ ਮਾਮਲੇ 'ਚ ਵੀ ਨੰਬਰ ਵਨ ਹੈ।
ਬਿਲਕੁਲ।
ਹੁਣ America ਨੂੰ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਗਿਆ ਕਿਉਂਕਿ ਉਹਨਾਂ ਦਾ ਇੱਕ ਨਵਾਂ ਆਈਡੀਆ ਸੀਗਾ ਚੈਟ ਜੀ ਪੀ ਟੀ ਦਾ।
ਹੂੰ
ਹੁਣ ਚੀਨ ਦੇ ਕੋਲ ਤਾਂ ਪਿਆ ਸੀ ਫਾਰਮੂਲਾ ਸਾਰਾ, ਫਾਰਮੂਲਾ ਨਹੀਂ ਸੀ ਪਰ ਇੱਕ ਚੀਜ਼ ਪਈ ਸੀ ਕਿ ਇਹ ਚੀਜ਼ ਇੱਦਾਂ ਬਣ ਸਕਦੀ ਆ, ਤੇ ਉਹਨਾਂ ਨੇ ਵਰਕ ਕਰਕੇ, ਔਰ ਉਹ ਵੀ ਨੌਜਵਾਨਾਂ ਨੇ, ਯੂਨੀਵਰਸਿਟੀ ਪੜ੍ਹਦਿਆਂ ਨੌਜਵਾਨਾਂ ਨੇ ਇਕੱਠੇ ਹੋ ਕੇ ਇਹ ਤੁਸੀਂ ਐਪ ਦੇਖੋ ਬਣਾਤੀ ਹੈ, ਤੇ ਜਿਹੜੀ ਇੱਕ ਦਿਨ ਦੇ ਵਿੱਚ ਤੁਸੀਂ ਕਿੱਥੇ ਪਹੁੰਚ ਗਈ।
ਹੂੰ ਹੂੰ
ਐਪਲ America ਦਾ ਵੱਡਾ ਸਭ ਤੋਂ ਬ੍ਰਾਂਡ ਹੈ, ਤੇ ਉਹ ਐਪਲ ਦੀ ਚਾਰਟ ਰੇਟਿੰਗ ਦੇ ਵਿੱਚ ਐਪਲ ਤੇ ਜਿਹੜੀਆਂ ਡਾਊਨਲੋਡ ਹੋ ਰਹੀ ਹੈ ਉਹ ਸਭ ਤੋਂ ਵੱਧ ਇਸ ਵੇਲੇ ਡੀਪ ਸੀਕ ਹੋ ਰਹੀ ਹੈ। ਸੋ ਹੁਣ ਸੋਚ ਰਿਹਾ America, ਡੋਨਲਡ ਟਰੰਪ ਵੀ ਬੈਠਾ ਸੋਚ ਰਿਹਾ ਵੀ ਯਾਰ ਹੁਣ ਕਰੀਏ ਤਾਂ ਕਰੀਏ ਕੀ, ਚੀਨ ਨੇ ਆ ਜਿਹੜਾ ਸੱਪ ਕੱਢਿਆ ਇਹਨੂੰ ਕਿਵੇਂ ਪਟਾਰੀ 'ਚ ਪਾਉਣਾ ਆ, ਔਰ ਪੈਣ ਵਾਲਾ ਹੈ ਨਹੀਂਗਾ ਵੈਸੇ ਇਹ।
ਹੂੰ
ਪਰ ਇਸ ਵੇਲੇ ਨਾ ਤੁਸੀਂ ਦੇਖੋ ਕਿ ਕੋਈ ਸਮਾਂ ਸੀ ਜਦੋਂ America ਰਸ਼ੀਆ ਦੇ ਨਾਲ ਮੁਕਾਬਲਾ ਕਰਦਾ ਹੁੰਦਾ ਸੀ ਹਰ ਇੱਕ ਚੀਜ਼ ਦੇ ਨਾਲ, ਹੁਣ America ਦਾ ਮੁਕਾਬਲਾ ਸਿੱਧਾ ਚਾਈਨਾ ਦੇ ਨਾਲ ਹੈ ਔਰ ਰਸ਼ੀਆ ਚਾਈਨਾ ਦੀ ਸਪੋਰਟ ਦੇ ਵਿੱਚ ਜਾ ਕੇ ਖੜਾ ਆ।
ਹੂੰ
ਸੋ ਆਉਣ ਵਾਲੇ ਦਿਨਾਂ ਦੇ ਵਿੱਚ America ਹੋਰ ਵੀ ਥੱਲੇ ਜਾਊਗਾ, ਚਾਈਨਾ ਹੋਰ ਵੀ ਅੱਗੇ ਜਾਊਗਾ ਟੈਕਨੋਲੋਜੀ ਦੀ ਦੁਨੀਆ ਦੇ ਕਰਕੇ, ਕਿਉਂਕਿ ਇਸ ਵੇਲੇ ਇਲੈਕਟ੍ਰੋਨਿਕ ਵਹੀਕਲ ਬਣਾਉਣ ਦੇ ਵਿੱਚ ਚੀਨ ਸਭ ਤੋਂ ਅੱਗੇ ਆ।
ਹੂੰ ਬਿਲਕੁਲ।
ਠੀਕ ਹੈ ਜੀ। ਤੇ ਹੁਣ ਡੋਨਲਡ ਟਰੰਪ ਨੇ, ਤੁਹਾਨੂੰ ਮੈਂ ਉਦੋਂ ਵੀ ਦੱਸਿਆ ਸੀ ਕਿ ਆਉਂਦੇ ਹੀ ਕੀ ਕਿਹਾ ਸੀ, ਉਹ ਕਹਿ ਰਿਹਾ ਸੀ ਕਿਉਂਕਿ America ਦੇ ਵਿੱਚ ਵੀ ਨਾ ਇਹ ਸੀਗਾ ਕਿ ਹੁਣ ਜਿਹੜੀਆਂ ਕਾਰਾਂ ਖਰੀਦਣੀਆਂ ਨੇ ਉਹ ਈ ਵੀ ਓ ਖਰੀਦਣੀਆਂ ਨੇ ਤੁਸੀਂ ਨੇ, ਵੀ ਆਟੋਮੋਬਾਈਲ ਡੀਜ਼ਲ ਪੈਟਰੋਲ ਵਾਲੀਆਂ ਨਹੀਂ ਹੁਣ ਅਸੀਂ ਚੱਲਣ ਦੇਣੀਆਂ, ਹੁਣ ਤੱਕ ਇਹ ਸੀ।
ਜੀ, ਹੂੰ ਜੀ।
ਹੁਣ ਡੋਨਲਡ ਟਰੰਪ ਨੇ ਦੇਖਿਆ ਕਿ ਸਾਰਿਆਂ ਨੂੰ ਅਸੀਂ ਜ਼ਰੂਰੀ ਕਰਤਾ ਕਿ ਈਵੀ ਕਾਰਾਂ ਈਵੀ ਕਾਰਾਂ ਮੈਨੂਫੈਕਚਰ ਹੋ ਰਹੀਆਂ ਨੇ ਚੀਨ ਦੇ ਵਿੱਚ ਜ਼ਿਆਦਾ, ਤੇ ਚੀਨ ਦੀਆਂ ਕਾਰਾਂ ਸਾਡੇ ਵਿਕ ਰਹੀਆਂ ਨੇ। ਫਿਰ ਉਹ ਹੁਣੇ ਕਹਿ ਰਿਹਾ, ਕਹਿੰਦਾ ਮੈਂ ਲੋਕਾਂ ਨੂੰ ਆਜ਼ਾਦੀ ਦੇਤੀ ਹੈ, ਜ਼ਰੂਰੀ ਨਹੀਂ ਵੀ ਜਿਹਨੇ ਈਵੀ ਲੈਣੀ ਆ ਉਹ ਲੈ ਲਵੇ, ਪਰ ਜਿਹਨੇ ਪੈਟਰੋਲ ਵਾਲੀ ਕਾਰ ਲੈਣੀ ਆ ਪੈਟਰੋਲ ਵਾਲੀ ਲਵੇ, ਡੀਜ਼ਲ ਵਾਲੀ ਲੈਣੀ ਆ ਡੀਜ਼ਲ ਵਾਲੀ ਲਵੇ। ਇਹਦੇ ਪਿੱਛੇ ਵੀ ਟਰੰਪ ਦੇ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਉਣ ਦੀ ਕੋਸ਼ਿਸ਼ ਕਰ ਰਿਹਾ। ਇੱਕ ਤਾਂ ਉਹਨੂੰ ਇਹ ਹੈ ਕਿ ਈਵੀ ਕਾਰਾਂ ਦੀ ਖਰੀਦ ਘੱਟ ਜੂਗੀ America 'ਚ, ਚਾਈਨਾ ਤੇ ਤਾਂ ਪਹਿਲਾਂ ਹੀ ਉਹਨਾਂ ਨੇ ਬੈਨ ਲਾਤਾ।
ਹੂੰ
ਦੂਜਾ ਉਹਨੂੰ ਇਹ ਹੈ ਕਿ ਦੁਨੀਆ America ਦੀ ਨਕਲ ਕਰਦੀ ਹੈ ਕਿ ਜੇ America ਕਹੂਗਾ ਨਹੀਂ ਪੈਟਰੋਲ ਡੀਜ਼ਲ ਤੇ ਹੀ ਅਸੀਂ ਕਾਰਾਂ ਚਲਾਵਾਂਗੇ, ਤਾਂ ਉਹਦੇ 'ਚ ਦੂਜਾ ਫਾਇਦਾ ਇਹ ਦੇਖ ਰਿਹਾ ਟਰੰਪ ਕਿ ਜਿਹੜਾ ਅਸੀਂ ਆਪਣੀ ਧਰਤੀ, America ਦੀ ਧਰਤੀ 'ਚ ਹੁਣ ਉਹਨਾਂ ਨੇ ਤੇਲ ਕੱਢਣਾ ਸ਼ੁਰੂ ਕਰਨਾ, ਹਜੇ ਬਹੁਤ ਤੇਲ ਪਿਆ, ਤੇ ਉਹ ਗੱਲ ਇਹ ਹੈ ਕਿ ਉਹ ਤੇਲ ਉਹਨਾਂ ਨੂੰ ਐਂ ਲੱਗਦਾ ਕਿਤੇ ਪਿਆ ਦਾ ਪਿਆ ਨਾ ਰਹਿ ਜੇ, ਕਿਤੇ ਸਾਰੀ ਦੁਨੀਆ ਤਾਂ ਇਲੈਕਟ੍ਰੋਨਿਕ ਤੇ ਚਲੀ ਜਾਏ, ਫਿਰ ਸਾਡੇ ਤੇਲ ਕਾਹਦੇ ਕੰਮ ਦਾ, ਉਹ ਤੇਲ ਫਿਰ ਤਾਂ ਪਾਣੀ ਦੇ ਮੁੱਲ ਦਾ ਹੋ ਜਾਣਾ, ਕਿਸੇ ਨੇ ਪੁੱਛਣਾ ਨਹੀਂ।
ਬਿਲਕੁਲ।
ਸੋ ਇਸ ਕਰਕੇ ਟਰੰਪ ਨੇ ਇਹ ਵੀ ਕੀਤਾ ਇੱਕ।
ਹੂੰ
ਸੋ ਐਦਾਂ ਦੀਆਂ ਕੋਸ਼ਿਸ਼ਾਂ ਕਰਦਾ America, ਪਰ ਚੀਨ ਮਿਹਨਤ ਕਰ ਰਿਹਾ। ਚੀਨ ਨੇ ਮਿਹਨਤ ਦੇ ਨਾਲ ਦਿਖਾਇਆ ਕਿ ਕਿਵੇਂ ਤੁਸੀਂ ਪੱਚੀ ਤੀਹ ਸਾਲਾਂ ਦੇ ਵਿੱਚ ਪੂਰਾ ਇੱਕ ਦੇਸ਼ ਦੀ ਕਾਇਆਕਲਪ ਕਰ ਸਕਦੇ ਹੋ। ਇਸ ਇਸ ਵੇਲੇ ਟੈਕਨੋਲੋਜੀ ਦੀ ਦੁਨੀਆ ਦੇ ਵਿੱਚੋਂ ਜੇ ਕੋਈ ਅੱਗੇ ਸਭ ਤੋਂ ਜਾ ਰਿਹਾ ਤਾਂ ਚੀਨ ਹੈ। ਸੋ ਚੀਨ ਦੀ ਬਣਾਈ ਇਹ ਡੀਪ ਸੀਕ ਨਾਂ ਦੀ ਐਪ ਨੇ America 'ਚ ਤਰਥੱਲੀ ਮਚਾ ਰੱਖੀ ਹੈ। America ਨੂੰ, ਰਾਸ਼ਟਰਪਤੀ ਡੋਨਲਡ ਟਰੰਪ ਨੂੰ ਇਹ ਸਮਝ ਨਹੀਂ ਆ ਰਿਹਾ ਕਿ ਇਹ ਹੋਇਆ ਤਾਂ ਹੋਇਆ ਕਿਵੇਂ ਆ ਤੇ ਜੇ ਇਹਨੂੰ ਰੋਕਣਾ ਤਾਂ ਰੋਕਣਾ ਕਿਵੇਂ ਆ।
ਜੀ।